ਜਿੰਨੀਆਂ ਐਫ ਆਈ ਆਰ ਹੈਗੀਆਂ ਮੇਰੀਆਂ ਸਾਰੀਆਂ ਸਿਆਸਤ ਤੋਂ ਪ੍ਰੇਰਿਤ ਸੀਗੀਆਂ, ਝੂਠੀਆਂ ਸੀਗੀਆਂ, ਜੈਲਸ ਵਾਲੀਆਂ ਸੀਗੀਆਂ, ਪਰ ਉਹਨਾਂ ਨੂੰ ਤੋੜਨ ਵਾਸਤੇ ਚੰਗੇ ਅੱਛੇ ਲਾਇਰ ਦੀ ਲੋੜ ਪੈਂਦੀ ਆ। ਤੇ ਸਿੰਧੜ ਸਾਹਿਬ ਨੇ, ਬਲਕਾਰ ਸਿੰਘ ਐਡਵੋਕੇਟ ਸਿੰਧੜ ਸਾਹਿਬ, ਇੱਥੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਅੱਜ ਤੱਕ ਬੜੀ ਮਿਹਨਤ ਕੀਤੀ ਤੇ ਅੱਜ ਜਿਹੜਾ ਕੇਸ ਆ ਝੂਠਾ ਜਿਹੜਾ ਸੀ ਉਹ ਬਰੀ ਹੋ ਗਿਆ। ਤੇ ਇਸ ਲਈ ਮੈਂ ਜਿੱਥੇ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦਾ, ਉੱਥੇ ਮੈਂ ਐਡਵੋਕੇਟ ਸਾਹਿਬ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇਹਨਾਂ ਦੀ ਸਮੁੱਚੀ ਟੀਮ ਨੇ ਬੜੀ ਨਿਸ਼ਠਾ ਦੇ ਨਾਲ ਦਿਲੋਂ ਇਹਨੂੰ ਲੜਿਆ, ਫੀਸ ਵੱਲ ਨਹੀਂ ਵੇਖਿਆ। ਜੇ ਫੀਸ ਵੱਲ ਵੇਖਦੇ ਤਾਂ ਸ਼ਾਇਦ ਇਹ ਕੇਸ ਹੋਰ ਬੰਨੇ ਨੂੰ ਚਲੇ ਜਾਂਦਾ, ਕਿਉਂਕਿ ਬਹੁਤ ਵੱਡੀ ਉਹਨਾਂ ਨੇ ਕੰਧ ਖੜੀ ਕੀਤੀ ਹੋਈ, ਸਟੇਟ ਵਰਸਸ ਆਮ ਸਿੱਖ। ਵਾਹਿਗੁਰੂ ਜੀ ਕੀ ਫਤਿਹ। ਇੱਕ ਝੂਠਾ ਪੁਲਿਸ ਕੇਸ ਦੋ ਹਜ਼ਾਰ ਉੱਨੀ ਦਾ ਲੋਹੀਆਂ ਥਾਣੇ ਦਾ ਮੇਰੇ ਉੱਪਰ ਸੀਗਾ, ਜਿਹੜਾ ਬੜਾ ਹੀ ਪੁਲਿਸ ਨੇ ਇੱਕ ਝੂਠੇ ਐਵੀਡੈਂਸ ਇਕੱਠੇ ਕਰਕੇ ਤੇ ਬੜਾ ਰੇਤ ਦੀ ਕੰਧ ਬਣਾਈ ਸੀ, ਮਜ਼ਬੂਤ ਕਿਲਾ ਬਣਾਇਆ ਸੀ ਆਪਦੇ ਜਿੱਥੋਂ ਰੇਤ ਦੀ ਨਾ ਮੈਂ ਕਹਿੰਦਾ ਮੈਂ ਮਾਰਬਲ ਦੀ ਬਣਾਈ ਸੀ। ਪਰ ਐਡਵੋਕੇਟ ਸਿੰਧੜ ਸਾਹਿਬ ਨੇ ਬੜੀ ਲੰਮੀ ਮਿਹਨਤ, ਕਿਉਂਕਿ ਜੇ ਮੇਰੇ ਵਰਗਾ ਬੰਦਾ ਪੈਸੇ ਜਾਂ ਕਹਿ ਲਓ ਕਿ ਫੀਸ ਦੇ ਨਾਲ ਕਵੇ ਕਿ ਮੈਂ ਕੇਸ ਲੜ ਲਵਾਂ ਤੇ ਔਖਾ ਵਾ, ਕਿਉਂਕਿ ਉੱਨੀ ਐਫ ਆਈ ਆਰ ਹੈਗੀਆਂ। ਵੈਸੇ ਤਾਂ ਫੇਸਬੁੱਕ ਹੀ ਬਹੁਤ ਕੁਝ ਕਰਦੇ ਆ ਵੀ ਇਦਾਂ ਉਦਾਂ ਨਿੱਕੇ ਨਿੱਕੇ ਪਰਚਿਆਂ ਤੇ ਭੱਜੇ ਫਿਰਦੇ ਆ, ਪਰੰਤੂ ਇਹ ਜਿੰਨੀਆਂ ਐਫ ਆਈ ਆਰ ਹੈਗੀਆਂ ਮੇਰੀਆਂ ਸਾਰੀਆਂ ਸਿਆਸਤ ਤੋਂ ਪ੍ਰੇਰਿਤ ਸੀਗੀਆਂ, ਝੂਠੀਆਂ ਸੀਗੀਆਂ, ਜੈਲਸ ਵਾਲੀਆਂ ਸੀਗੀਆਂ, ਪਰ ਉਹਨਾਂ ਨੂੰ ਤੋੜਨ ਵਾਸਤੇ ਚੰਗੇ ਅੱਛੇ ਲਾਇਰ ਦੀ ਲੋੜ ਪੈਂਦੀ ਆ। ਤੇ ਸਿੰਧੜ ਸਾਹਿਬ ਨੇ, ਬਲਕਾਰ ਸਿੰਘ ਐਡਵੋਕੇਟ ਸਿੰਧੜ ਸਾਹਿਬ, ਇੱਥੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਅੱਜ ਤੱਕ ਬੜੀ ਮਿਹਨਤ ਕੀਤੀ ਤੇ ਅੱਜ ਜਿਹੜਾ ਕੇਸ ਆ ਝੂਠਾ ਜਿਹੜਾ ਸੀ ਉਹ ਬਰੀ ਹੋ ਗਿਆ। ਤੇ ਇਸ ਲਈ ਮੈਂ ਜਿੱਥੇ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦਾ, ਉੱਥੇ ਮੈਂ ਐਡਵੋਕੇਟ ਸਾਹਿਬ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇਹਨਾਂ ਦੀ ਸਮੁੱਚੀ ਟੀਮ ਨੇ ਬੜੀ ਨਿਸ਼ਠਾ ਦੇ ਨਾਲ ਦਿਲੋਂ ਇਹਨੂੰ ਲੜਿਆ, ਫੀਸ ਵੱਲ ਨਹੀਂ ਵੇਖਿਆ। ਜੇ ਫੀਸ ਵੱਲ ਵੇਖਦੇ ਤਾਂ ਸ਼ਾਇਦ ਇਹ ਕੇਸ ਹੋਰ ਬੰਨੇ ਨੂੰ ਚਲੇ ਜਾਂਦਾ, ਕਿਉਂਕਿ ਬਹੁਤ ਵੱਡੀ ਉਹਨਾਂ ਨੇ ਕੰਧ ਖੜੀ ਕੀਤੀ ਹੋਈ, ਸਟੇਟ ਵਰਸਸ ਆਮ ਸਿੱਖ, ਤੇ ਉਹਦੇ ਵਿੱਚ ਇਹ ਕੜੀ ਬਣਿਆ। ਮੈਨੂੰ ਬਹੁਤ ਵੱਡੀ ਅੱਜ ਰਾਹਤ ਮਿਲੀ ਆ। ਜਿੱਥੇ ਪਾਤਸ਼ਾਹ ਦਾ ਧੰਨਵਾਦ ਆ, ਉੱਥੇ ਇਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਆ। ਆਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਇਸੇ ਤਰ੍ਹਾਂ ਤਰੱਕੀ ਬਖਸ਼ਣ ਤੇ ਇਹ ਜਿਹੜੇ ਮਾਤੜਾਂ ਧਮਾਤੜਾਂ ਦੀ, ਗਰੀਬ ਸਿੱਖਾਂ ਦੀ ਇੱਦਾਂ ਮਦਦ ਕਰਦੇ ਰਹਿਣ। ਇੱਕ ਝੂਠਾ ਪੁਲਿਸ ਕੇਸ ਦੋ ਹਜ਼ਾਰ ਉੱਨੀ ਦਾ ਲੋਹੀਆਂ ਥਾਣੇ ਦਾ ਮੇਰੇ ਉੱਪਰ ਸੀਗਾ, ਜਿਹੜਾ ਬੜਾ ਹੀ ਪੁਲਿਸ ਨੇ ਇੱਕ ਝੂਠੇ ਐਵੀਡੈਂਸ ਇਕੱਠੇ ਕਰਕੇ ਤੇ ਬੜਾ ਰੇਤ ਦੀ ਕੰਧ ਬਣਾਈ ਸੀ, ਮਜ਼ਬੂਤ ਕਿਲਾ ਬਣਾਇਆ ਸੀ ਆਪਦੇ ਜਿੱਥੋਂ ਰੇਤ ਦੀ ਨਾ ਮੈਂ ਕਹਿੰਦਾ ਮੈਂ ਮਾਰਬਲ ਦੀ ਬਣਾਈ ਸੀ। ਪਰ ਐਡਵੋਕੇਟ ਸਿੰਧੜ ਸਾਹਿਬ ਨੇ ਬੜੀ ਲੰਮੀ ਮਿਹਨਤ, ਕਿਉਂਕਿ ਜੇ ਮੇਰੇ ਵਰਗਾ ਬੰਦਾ ਪੈਸੇ ਜਾਂ ਕਹਿ ਲਓ ਕਿ ਫੀਸ ਦੇ ਨਾਲ ਕਵੇ ਕਿ ਮੈਂ ਕੇਸ ਲੜ ਲਵਾਂ ਤੇ ਔਖਾ ਵਾ, ਕਿਉਂਕਿ ਉੱਨੀ ਐਫ ਆਈ ਆਰ ਹੈਗੀਆਂ। ਵੈਸੇ ਤਾਂ ਫੇਸਬੁੱਕ ਹੀ ਬਹੁਤ ਕੁਝ ਕਰਦੇ ਆ ਵੀ ਇਦਾਂ ਉਦਾਂ ਨਿੱਕੇ ਨਿੱਕੇ ਪਰਚਿਆਂ ਤੇ ਭੱਜੇ ਫਿਰਦੇ ਆ, ਪਰੰਤੂ ਇਹ ਜਿੰਨੀਆਂ ਐਫ ਆਈ ਆਰ ਹੈਗੀਆਂ ਮੇਰੀਆਂ, ਸਾਰੀਆਂ ਸਿਆਸਤ ਤੋਂ ਪ੍ਰੇਰਿਤ ਸੀਗੀਆਂ, ਝੂਠੀਆਂ ਸੀਗੀਆਂ, ਜੈਲਸ ਵਾਲੀਆਂ ਸੀਗੀਆਂ, ਪਰ ਉਹਨਾਂ ਨੂੰ ਤੋੜਨ ਵਾਸਤੇ ਚੰਗੇ ਅੱਛੇ ਲਾਇਰ ਦੀ ਲੋੜ ਪੈਂਦੀ ਆ। ਤੇ ਸਿੰਧੜ ਸਾਹਿਬ ਨੇ, ਬਲਕਾਰ ਸਿੰਘ ਐਡਵੋਕੇਟ ਸਿੰਧੜ ਸਾਹਿਬ, ਇੱਥੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਅੱਜ ਤੱਕ ਬੜੀ ਮਿਹਨਤ ਕੀਤੀ ਤੇ ਅੱਜ ਜਿਹੜਾ ਕੇਸ ਆ ਝੂਠਾ ਜਿਹੜਾ ਸੀ ਉਹ ਬਰੀ ਹੋ ਗਿਆ। ਤੇ ਇਸ ਲਈ ਮੈਂ ਜਿੱਥੇ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦਾ, ਉੱਥੇ ਮੈਂ ਐਡਵੋਕੇਟ ਸਾਹਿਬ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇਹਨਾਂ ਦੀ ਸਮੁੱਚੀ ਟੀਮ ਨੇ ਬੜੀ ਨਿਸ਼ਠਾ ਦੇ ਨਾਲ ਦਿਲੋਂ ਇਹਨੂੰ ਲੜਿਆ, ਫੀਸ ਵੱਲ ਨਹੀਂ ਵੇਖਿਆ। ਜੇ ਫੀਸ ਵੱਲ ਵੇਖਦੇ ਤੇ ਸ਼ਾਇਦ ਇਹ ਕੇਸ ਹੋਰ ਬੰਨੇ ਨੂੰ ਚਲੇ ਜਾਂਦਾ, ਕਿਉਂਕਿ ਬਹੁਤ ਵੱਡੀ ਉਹਨਾਂ ਨੇ ਕੰਧ ਖੜੀ ਕੀਤੀ ਹੋਈ ਸਟੇਟ ਵਰਸਸ ਆਮ ਸਿੱਖ, ਤੇ ਉਹਦੇ ਵਿੱਚ ਇਹ ਕੜੀ ਬਣਿਆ। ਮੈਨੂੰ ਬਹੁਤ ਵੱਡੀ ਅੱਜ ਰਾਹਤ ਮਿਲੀ ਆ। ਜਿੱਥੇ ਪਾਤਸ਼ਾਹ ਦਾ ਧੰਨਵਾਦ ਆ, ਉੱਥੇ ਇਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਆ। ਆਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਇਸੇ ਤਰ੍ਹਾਂ ਤਰੱਕੀ ਬਖਸ਼ਣ ਤੇ ਇਹ ਜਿਹੜੇ ਮਾਤੜਾਂ ਧਮਾਤੜਾਂ ਦੀ, ਗਰੀਬ ਸਿੱਖਾਂ ਦੀ ਇਦਾਂ ਮਦਦ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।